ਪਾਣੀ ਵਾਲੀ ਟੈਂਕੀ ਤੇ ਚੜ੍ਹ ਗਏ ਆਪਣੀਆਂ ਮੰਗਾਂ ਨੂੰ ਲੈ ਕੇ ਬੇਰੁਜ਼ਗਾਰ ਸਾਂਝਾ ਮੋਰਚਾ ਦੇ ਆਗੂ, ਪ੍ਰਸ਼ਾਸਨ ਨੂੰ ਪਈਆਂ ਭਾਜੜਾਂ। ਤੁਸੀਂ ਜੁੜੇ ਹੋ khabarnama ਦੇ ਨਾਲ। ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫਰੀਦਕੋਟ ਦੇ ਵਿੱਚ ਝੰਡਾ ਲਹਿਰਾਉਣ ਆ ਰਹੇ ਨੇ, ਜਿੱਥੇ ਉਹਨਾਂ ਦਾ ਭਰਵਾਂ ਸਵਾਗਤ ਹੋਣਾ ਹੈ, ਪਰ ਦੂਜੇ ਪਾਸੇ ਕਈ ਜਥੇਬੰਦੀਆਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾਣਾ ਸੀ। ਅਜਿਹੇ ਵਿੱਚ ਹੀ ਇੱਕ ਸਾਂਝਾ ਫਰੰਟ ਸਿੱਖਿਆ ਅਤੇ ਸਿਹਤ ਦੇ ਨਾਲ ਸੰਬੰਧਿਤ ਬੇਰੁਜ਼ਗਾਰ ਸਾਂਝਾ ਮੋਰਚਾ ਫਰੰਟ ਪੰਜਾਬ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮਿਲਣਾ ਸੀ, ਪਰ ਉਹਨਾਂ ਨੂੰ ਇੱਥੇ ਨਹੀਂ ਆਉਣ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਵੱਲੋਂ ਵਿਧਾਨ ਸਭਾ Speaker Kultar Singh Sandhwan ਦੇ ਪਿੰਡ ਪਾਣੀ ਵਾਲੀ ਟੈਂਕੀ ਤੇ ਉਹਨਾਂ ਦੇ ਦੋ ਆਗੂ ਚੜ੍ਹ ਗਏ, ਜਿਸ ਤੋਂ ਬਾਅਦ ਇੱਕ ਵਾਰ ਪ੍ਰਸ਼ਾਸਨ ਵੀ ਹਰਕਤ ਆਇਆ ਅਤੇ ਕਰੀਬ ਪੰਜ ਘੰਟਿਆਂ ਦੀ ਗੱਲਬਾਤ ਤੋਂ ਬਾਅਦ ਆਉਣ ਵਾਲੀ ਛੱਬੀ ਤਰੀਕ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਦੇ ਭਰੋਸੇ ਤੋਂ ਬਾਅਦ ਉਹ ਦੋਵੇਂ ਆਗੂ ਥੱਲੇ ਆਏ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਟੈਂਕੀ ਤੇ ਚੜ੍ਹੇ ਸਨ ਬੇਰੁਜ਼ਗਾਰ ਸਾਂਝਾ ਫਰੰਟ ਦੇ ਆਗੂ।
ਮੇਰਾ ਨਾਮ ਬਲਰਾਜ ਸਿੰਘ ਕੌਣੀ ਹੈ ਜੀ, ਤੇ ਜਿਹੜਾ ਸਾਡਾ ਪ੍ਰੋਟੈਸਟ ਹੈ ਇਹ ਸਾਂਝਾ ਹੈ, ਸਾਂਝੇ ਮੋਰਚੇ ਦਾ, ਸਿਹਤ ਤੇ ਸਿੱਖਿਆ ਦਾ ਜੀ। ਜਿਹੜੀਆਂ ਸਿਹਤ ਵਿਭਾਗ 'ਚ ਮਲਟੀਪਰਪਜ਼ ਹੈਲਥ ਵਰਕਰ ਮੇਲ ਦੀਆਂ ਪੋਸਟਾਂ ਨਿਕਲੀਆਂ ਦੋ ਸੌ ਸੱਤਰ ਜੀ, ਉਹਨਾਂ ਦੀ ਲਾਸਟ ਅਪਲਾਈ ਕਰਨ ਦੀ ਜਿਹੜੀ ਡੇਟ ਆ ਉਹ ਛੱਬੀ ਤਰੀਕ ਹੈ। ਤੇ ਭਗਵੰਤ ਮਾਨ ਨੇ, ਮੁੱਖ ਮੰਤਰੀ ਜੀ ਨੇ ਬਹੁਤ ਵਾਰੀ ਸਾਨੂੰ ਮਤਲਬ ਭਰੋਸਾ ਦਿੱਤਾ ਸੀ ਉਮਰ ਹੱਦ ਦਾ, ਤੇ ਉਹ ਦਿੱਤਾ ਨਹੀਂ ਗਿਆ ਜੀ। ਜਿਹੜੇ ਓਵਰੇਜ ਮੁੰਡੇ ਆ, ਮਤਲਬ ਮਲਟੀਪਰਪਜ਼ ਆ, ਉਹ ਬਹੁਤ ਜ਼ਿਆਦਾ, ਤੇ ਜਿਹੜੇ ਅੰਡਰੇਜ ਆ ਉਹ ਸਾਰੇ ਤਿੰਨ ਸੌ ਦੇ ਕਰੀਬ ਹੀ ਹੋਣਗੇ। ਸੋ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਉਮਰ ਹੱਦ ਛੋਟ ਦਿੱਤੀ ਜਾਵੇ ਜੀ।
ਕੀ ਸਾਰੀ
ਮੇਰਾ ਨਾਮ ਹਰਜਿੰਦਰ ਸਿੰਘ ਝੁਨੀਰ ਹੈ, ਮੈਂ ਬੇਰੁਜ਼ਗਾਰ ਸਾਂਝਾ ਮੋਰਚਾ ਦਾ ਸੂਬਾ ਕਨਵੀਨਰ ਹਾਂ। ਪਿਛਲੇ ਲੰਬੇ ਸਮੇਂ ਤੋਂ ਅਸੀਂ ਮਾਸਟਰ ਕਾਡਰ ਦੀਆਂ ਸਾਰੀ ਸਾਰੇ ਵਿਸ਼ਿਆਂ ਦੀ ਭਰਤੀ ਦਾ ਇਸ਼ਤਿਹਾਰ ਦੀ ਮੰਗ ਕਰ ਰਹੇ ਹਾਂ। ਲੈਕਚਰਾਰ ਦੇ ਲੈਕਚਰਰ ਕਾਡਰ ਦੇ ਸਾਰੇ ਵਿਸ਼ਿਆਂ ਦੇ ਇਸ਼ਤਿਹਾਰ ਦੀ ਗੱਲ ਕਰ ਰਹੇ ਹਾਂ। ਪਚਵੰਜਾ ਪਰਸੈਂਟ ਦੀ ਸ਼ਰਤ ਨੂੰ ਰੱਦ ਕੀਤਾ ਜਾਵੇ, ਇਹ ਮੰਗ ਕਰ ਰਹੇ ਹਾਂ। ਸਾਰੀਆਂ ਭਰਤੀਆਂ ਦੇ ਵਿੱਚ ਉਮਰ ਹੱਦ ਛੋਟ ਦਿੱਤੀ ਜਾਵੇ, ਜਿਹੜੇ ਮੁੱਖ ਮੰਤਰੀ ਸਾਹਿਬ ਆਪ ਕਹਿੰਦੇ ਨੇ ਕਿ ਮੈਂ ਤੁਹਾਨੂੰ ਉਮਰ ਹੱਦ 'ਚ ਛੋਟ ਦਿਊਂ, ਅਸੀਂ ਉਹ ਮੰਗ ਕਰਦੇ ਹਾਂ। ਤੇ ਪਿਛਲੇ ਢਾਈ ਸਾਲਾਂ ਤੋਂ, ਤਿੰਨ ਸਾਢੇ ਤਿੰਨ ਸਾਲਾਂ ਤੋਂ ਆਰਟ ਐਂਡ ਕਰਾਫਟ ਦੀ ਇੱਕ ਭਰਤੀ ਦਾ ਪੇਪਰ ਤੱਕ ਨਹੀਂ ਲਿਆ ਇਸ ਸਰਕਾਰ ਨੇ। ਅਸੀਂ ਚਾਹੁੰਦੇ ਹਾਂ ਕਿ ਉਹ ਪੇਪਰ ਲੈ ਕੇ ਜਿਹੜਾ ਬੇਰੁਜ਼ਗਾਰ ਨੂੰ ਸਕੂਲਾਂ 'ਚ ਭੇਜਿਆ ਜਾਵੇ। ਜੇਕਰ ਪੇਪਰ ਨਹੀਂ ਲਿਆ ਜਾਂਦਾ, ਜਾਂ ਕਰ ਜਿਸ ਤਰ੍ਹਾਂ ਸਰਕਾਰ ਕਰ ਰਹੀ ਹੈ ਕਿ ਸਾਰੀਆਂ ਹੀ ਭਰਤੀਆਂ ਰੱਦ ਕਰ ਰਹੀ ਹੈ, ਨਵੀਂ ਭਰਤੀ ਕੋਈ ਵੀ ਨਹੀਂ ਕਰ ਰਹੀ, ਤਾਂ ਜਿਹੜੇ ਅੰਡਰੇਜ ਨੇ ਉਹ ਵੀ ਓਵਰੇਜ ਹੋ ਜਾਣਗੇ। ਇਹ ਸਾਡੀਆਂ ਤਮਾਮ ਮੰਗਾਂ ਨੇ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹਾਂ।
ਅੱਜ ਜਿਹੜੇ ਟੈਂਕੀ ਤੇ ਜਿਹੜੇ ਦੋ ਤੁਹਾਡੇ ਸਾਥੀ ਚੜ੍ਹੇ ਹੈ, ਕਦੋਂ ਤੱਕ ਇਹ ਉੱਪਰ ਰਹਿਣਗੇ ਜਾਂ ਕੀ ਗੱਲਬਾਤ ਰਹੇਗੀ ਅਗਲੀ?
ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਸ਼ਹਿਰ ਸੰਗਰੂਰ, ਉਹਨਾਂ ਦੀ ਕੋਠੀ ਅੱਗੇ ਇਹ ਫਰਿਆਦ ਲੈ ਕੇ ਜਾਂਦੇ ਹਾਂ ਕਿ ਮਾਨ ਸਾਹਿਬ, ਤੁਸੀਂ ਉਮਰ ਹੱਦ ਦਾ ਵਾਅਦਾ ਕੀਤਾ ਸੀ, ਉਮਰ ਹੱਦ 'ਚ ਛੋਟ ਦਿਓਗੇ, ਲੇਕਿਨ ਉੱਥੇ ਕੋਈ ਵੀ ਨਹੀਂ ਮਿਲਦਾ ਸਾਨੂੰ ਸਿਵਾਏ ਡਾਂਗਾਂ ਤੋਂ, ਧੱਕਿਆਂ ਤੋਂ।
ਜਾਂ ਪੱਗਾਂ ਰੋਲੀਆਂ ਜਾਂਦੀਆਂ ਨੇ, ਚੁੰਨੀਆਂ ਰੋਲੀਆਂ ਜਾਂਦੀਆਂ ਨੇ, ਹੋਰ ਕੁਝ ਨਹੀਂ ਮਿਲਦਾ। ਸਾਡੇ ਮਨ ਦੇ ਵਿੱਚ ਇਹ ਸੀਗਾ ਕਿ ਮੁੱਖ ਮੰਤਰੀ ਸਾਹਿਬ ਫਰੀਦਕੋਟ ਆ ਰਹੇ ਨੇ, ਆਜ਼ਾਦੀ ਦਾ ਦਿਹਾੜਾ ਹੈ, ਖੌਰੇ ਸਾਡੀ ਮੰਗ ਸੁਣੀ ਜਾਵੇ। ਪਰ ਜਦੋਂ ਅਸੀਂ ਫਰੀਦਕੋਟ ਦੇ ਵਿੱਚ ਪੈਰ ਰੱਖਿਆ ਤਾਂ ਉੱਥੇ ਪਤਾ ਲੱਗਿਆ ਉੱਥੇ ਆਮ ਕਿਸੇ ਆਮ ਬੰਦੇ ਦਾ ਐਂਟਰੀ ਹੈ ਨਹੀਂ ਗੀ। ਉੱਥੇ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਇਹਨਾਂ ਦੇ ਭਮੱਕੜ ਨੇ ਉਹਨਾਂ ਦੀ ਐਂਟਰੀ ਹੈ, ਜਾਂ ਤੁਹਾਨੂੰ ਕਿਤੇ ਮਰਜ਼ੀ ਤੁਸੀਂ ਤੁਸੀਂ ਦੇਖ ਲਓ, ਪੁਲਿਸ ਪ੍ਰਸ਼ਾਸਨ ਹੀ ਮਿਲੂਗਾ। ਤੇ ਅਸੀਂ ਉੱਥੇ ਮਿਲਣ ਦੇ ਲਈ ਗਏ ਸੀ, ਲੇਕਿਨ ਸਾਡੀ ਉੱਥੇ ਨੋ ਐਂਟਰੀ ਕਰ ਦਿੱਤੀ ਗਈ। ਇਸ ਗੱਲ ਤੋਂ ਨਿਰਾਸ਼ ਹੋ ਕੇ ਸਾਡੇ ਦੋ ਸਾਥੀ ਜਿਹੜੇ ਉਹ ਟੈਂਕੀ ਤੇ ਚੜ੍ਹ ਗਏ, ਕਹਿੰਦੇ।